ਹਾਂਜੀ ਦੋਸਤੋ, ਕੀ ਹਾਲ ਚਾਲ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਕਾਫੀ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ ਤੇ ਕਾਫੀ ਟਾਈਮ ਤੋਂ ਕੋਈ ਵੀਡੀਓ ਨਹੀਂ ਬਣਾਈ ਸੀ, ਕਿਉਂਕਿ ਨਵੇਂ ਨਵੇਂ ਬਾਹਰ ਆਏ ਸੀ ਤੇ ਨਵਾਂ ਨਵਾਂ ਬੰਦਾ, ਤੁਹਾਨੂੰ ਪਤਾ ਹੀ ਹੈ ਵੀ ਭੱਜ ਦੌੜੀ ਇੰਨੀ ਹੋ ਜਾਂਦੀ ਹੈ, ਬੰਦੇ ਨੂੰ ਬੜਾ ਫਿਕਰ ਹੁੰਦਾ ਯਾਰ ਕੰਮ ਮਿਲੂ ਜਾਂ ਐ ਮਿਲੂ, ਰਿਹਾਇਸ਼ ਮਿਲੂ, 100 ਚੀਜ਼ਾਂ ਬੰਦੇ ਦੀ ਲਾਈਫ 'ਚ ਬੰਦੇ ਨੂੰ ਫੇਸ ਕਰਨੀਆਂ ਪੈਂਦੀਆਂ। ਤੇ ਹੁਣ ਅਸੀਂ ਕਾਫੀ ਟਾਈਮ ਬਾਅਦ ਵੀਡੀਓ ਪਾਉਣੀ ਆ ਤੇ ਵੀਡੀਓ ਬਣਾਈ ਸੀ। ਪਹਿਲਾਂ ਵੀਡੀਓ ਤਾਂ ਨਹੀਂ ਬਣਾਈ ਵੀ ਪਹਿਲਾਂ ਜਾਣਕਾਰੀ ਇਕੱਠੀ ਕੀਤੀ ਵੀ ਜਿੱਥੇ ਅਸੀਂ ਰਹਿ ਰਹੇ ਹਾਂ ਇੱਥੇ ਕੀ ਮਾਹੌਲ ਆ, ਕੀ ਸਿਸਟਮ ਚੱਲਦਾ, ਕਿਵੇਂ ਕਿਵੇਂ ਵੀ ਨਵੇਂ ਬੰਦੇ ਨੂੰ ਕਿਵੇਂ ਕਿਵੇਂ ਧੱਕੇ ਖਾਣੇ ਪੈਂਦੇ ਆ, ਠੀਕ ਹੈ। ਤੇ ਹੁਣ ਜੋ ਸਾਨੂੰ ਜਾਣਕਾਰੀ ਮਿਲੀ ਹੈ ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਈ ਗੁਰਜੰਟ ਮੇਰੇ ਨਾਲ ਨੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਤੇ ਜਾਣਕਾਰੀ ਇਹ ਹੈ ਵੀ ਕੋਈ ਵੀ Punjab ਤੋਂ ਜਾਂ India ਤੋਂ ਜਾਂ ਕਿਸੇ ਵੀ ਮੁਲਕ ਚੋਂ, ਆਪਣੇ ਏਸ਼ੀਆ ਚੋਂ ਜਦੋਂ Europe ਵੱਲ ਨੂੰ ਆਉਂਦਾ, Europe ਦੇ ਵਿੱਚ ਸਿਰਫ ਇਸ ਟਾਈਮ ਇੱਕੋ ਇੱਕ ਕੰਟਰੀ ਹੈ ਜਿਹੜੀ ਪੇਪਰ ਦੇ ਰਹੀ ਹੈ, ਉਹ ਹੈਗਾ Spain, ਜਿਹੜਾ 2 ਸਾਲਾਂ ਦੇ ਵਿੱਚ ਆਪਾਂ ਨੂੰ ਪੇਪਰ ਦੇ ਰਿਹਾ।
Spain.
ਪਹਿਲਾਂ ਪੁਰਤਗਾਲ ਪੇਪਰ ਦਿੰਦਾ ਸੀ, ਪੁਰਤਗਾਲ ਨੇ ਪੇਪਰ ਫਿਲਹਾਲ ਬੰਦ ਕਰਤੇ, ਤਾਂ ਕਰਕੇ ਸਾਰੇ ਹੀ ਜਿੰਨੇ ਵੀ ਆ ਰਹੇ ਨੇ ਇਸ ਟਾਈਮ Spain ਦੇ ਵਿੱਚ ਹੀ ਆ ਰਹੇ ਆ।
ਬਿਲਕੁਲ ਬੰਦ ਕਰਤੇ ਹੋਏ।
ਕਿ ਹਰ ਬੰਦੇ ਨੂੰ ਹੁੰਦਾ ਯਾਰ ਵੀ ਜੇ ਮੈਂ ਬਾਹਰ ਜਾਣਾ, ਇਕੱਲਾ ਇਹ ਨਹੀਂ ਵੀ ਮੈਂ ਕੰਮ ਕਰਨਾ ਉੱਥੇ ਕਮਾਈ ਕਰ ਲੂੰ ਵਾਪਸ ਆ ਜਾਊਂ। ਉਹਨੂੰ ਹੁੰਦਾ ਵੀ ਯਾਰ ਮੈਂ ਜੇ ਮੈਨੂੰ ਉੱਥੇ ਪੇਪਰ ਮਿਲ ਜਾਣਗੇ, ਮੇਰੀ ਫੈਮਿਲੀ ਵੀ ਆ ਜਾਊ, ਮੇਰੇ ਬੱਚੇ ਵੀ ਸੈੱਟ ਹੋ ਜਾਣਗੇ ਤੇ ਸਾਰਾ ਕੁਝ ਵੈਲ ਐਂਡ ਗੁੱਡ ਹੋ ਜਾਊਗਾ।
ਨਾਲੇ ਵੈਸੇ ਵੀ ਇੱਥੇ ਇੱਜ਼ਤ ਤੁਹਾਡੀ ਸਿਰਫ ਪੇਪਰਾਂ ਦੇ ਨਾਲ ਹੀ ਆ।
ਬਸ।
ਓਨਾ ਚਿਰ ਬੰਦਾ ਭਾਵੇਂ ਆਵੇ, ਜਿੰਨਾ ਚਿਰ ਮਰਜ਼ੀ ਧੱਕੇ ਖਾਧੀ ਜਾਵੇ ਤੇ ਉਹਦਾ ਫਾਇਦਾ ਕੋਈ ਨਹੀਂ ਆ, ਨਾ ਬੰਦਾ ਪਿੰਡਾਂ ਆਉਣ ਜਾਣ ਜੋਗਾ, ਨਾ ਇੱਥੇ ਕੋਈ ਇੱਜ਼ਤ ਕਰਦਾ ਚੰਗੀ ਤਰ੍ਹਾਂ।
ਨਾ ਤੇ ਜਿਹੜਾ ਵੀ ਭੈਣ ਭਰਾ ਆ ਰਿਹਾ, ਸਭ ਤੋਂ ਪਹਿਲਾਂ ਤਾਂ ਆਪਦਾ ਦਿਲ ਬੰਨ੍ਹ ਕੇ ਆਇਓ ਵੀ 2 ਸਾਲ ਕੌੜਾ ਘੁੱਟ ਭਰ ਲੈਣਾ, ਪਿੱਛੇ ਨੂੰ ਤੁਸੀਂ ਮੁੜ ਨਹੀਂ ਸਕਦੇ। 2 ਸਾਲ ਤੁਹਾਨੂੰ ਇੱਥੇ ਕੱਟਣਾ ਹੀ ਪੈਣਾ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਮਿੱਠੀ ਜੇਲ੍ਹ ਵਿਦੇਸ਼ਾਂ ਨੂੰ ਐਵੇਂ ਨਹੀਂ ਕਿਹਾ ਜਾਂਦਾ, ਇਸੇ ਕਰਕੇ ਹੀ ਹੈ ਵੀ 2 ਸਾਲ ਤੁਹਾਨੂੰ ਕੌੜਾ ਘੁੱਟ ਭਰਨਾ ਪੈਣਾ, 2 ਸਾਲ ਤੁਹਾਨੂੰ ਕੱਟਣੇ ਪੈਣੇ ਆ। ਜੇ ਤੁਸੀਂ ਉਹ 2 ਸਾਲ ਕੱਟ ਗਏ ਤਾਂ ਫਿਰ ਤੁਸੀਂ ਆਪਦੀ ਜ਼ਿੰਦਗੀ 'ਚ ਕਾਮਯਾਬ ਹੋ ਜਾਂਦੇ ਹੋ। ਸਾਰਿਆਂ ਨਾਲੋਂ ਪਹਿਲੀ ਜਾਣਕਾਰੀ ਇਹ ਹੈ ਵੀ ਕੋਈ ਵੀ ਨਵਾਂ ਬੰਦਾ ਇੱਥੇ ਜਦੋਂ ਆਉਂਦਾ, ਸਭ ਤੋਂ ਪਹਿਲਾਂ ਤਾਂ ਉਹ ਕੋਈ ਬੰਦਾ ਲੱਭੇ ਆਪਦੀ ਨੇੜਤਾ ਵਾਲਾ, ਜਿਹੜਾ ਤੁਹਾਨੂੰ ਜਾਣਦਾ ਹੋਵੇ ਤੇ ਪਹਿਲਾਂ ਤੋਂ ਇੱਥੇ ਹੋਵੇ, ਉਹ ਯਕੀਨ ਵਾਲਾ ਬੰਦਾ ਹੋਵੇ।
ਯਕੀਨ ਵਾਲਾ ਬੰਦਾ ਹੋਵੇ।
ਚਲੋ ਜ਼ਿਆਦਾ ਨਹੀਂ ਵੀ ਤੁਹਾਡੀ ਇੰਨੀ ਕੁ ਹੈਲਪ ਕਰਦੇ ਵੀ ਤੁਹਾਨੂੰ ਇੱਕ ਰਾਹ ਦਿਖਾ ਦੇ ਵੀ ਭਾਈ ਤੂੰ ਇਸ ਰਾਹ 'ਤੇ ਚੱਲਣਾ ਤੇ ਤੂੰ ਇੱਥੇ ਤੰਗ ਨਹੀਂ ਹੁੰਦਾ, ਠੀਕ ਹੈ ਜੀ।
ਹੂੰ ਹੂੰ
ਉਹ ਰਾਹ, ਉਹ ਬੰਦਾ ਲੱਭਣਾ ਤੁਸੀਂ, ਉਹ ਬੰਦੇ ਨਾਲ ਗੱਲ ਕਰ ਲੈਣੀ ਆ ਵੀ ਮੈਂ ਆ ਰਿਹਾ ਇੱਦਾਂ ਇੱਦਾਂ ਕਰਕੇ, ਵੀ ਮੇਰਾ ਤੂੰ ਜੇ ਤੇਰੇ ਕੋਲ ਆਪਦੇ ਕੋਲੇ ਕੋਈ ਹੱਲ ਹੈਗਾ ਤਾਂ ਆਪਦੇ ਕੋਲ ਰੱਖ ਲਈ, ਨਹੀਂ ਮੈਨੂੰ ਕੋਈ ਰਿਹਾਇਸ਼ ਦਾ ਹੱਲ ਕਰ ਦੀ।
ਸਭ ਤੋਂ ਪਹਿਲਾਂ ਰਿਹਾਇਸ਼ ਜ਼ਰੂਰੀ, ਬਾਕੀ ਕੰਮ ਦਾ ਤੇ ਅੱਜ ਦੀ ਤਰੀਕ ਦੇ ਵਿੱਚ ਇੰਨਾ ਕੁ ਔਖਾ ਆ ਕਿ ਉਹ ਬੰਦੇ ਦੀ ਕਿਸਮਤ ਆ।
ਰਿਹਾਇਸ਼ ਜ਼ਰੂਰੀ ਆ। ਹਾਂ,
ਜੇ ਤੇ ਜਿੱਦੇ ਕੋਲ ਤੁਸੀਂ ਆ ਰਹੇ ਜੇ ਉਹ ਲਵਾਉਣ ਜੋਗਾ ਹੈਗਾ ਆ, ਠੀਕ ਆ, ਨਹੀਂ ਤੇ ਕੰਮ ਬਾਕੀ ਤੁਹਾਡੀ ਕਿਸਮਤ ਤੇ ਡਿਪੈਂਡ ਆ।
ਕਿਸਮਤ ਆ ਵੀ ਤੁਹਾਨੂੰ ਮਿਲ ਜੇ।
ਕੁਛ ਕੁ ਬੰਦਾ ਆਪ ਵੀ ਕੋਈ ਮਾੜਾ ਮੋਟਾ ਐਫਰਟ ਕਰੇ ਤੇ ਮਿਲ ਜਾਂਦਾ ਵਾ।
ਕੜੇ ਬਾਕੀ ਆਪਾਂ ਨੂੰ ਹਿੰਮਤ ਕਰਨੀ ਪੈਂਦੀ ਹੈ, ਇਹ ਨਹੀਂ ਹੈਗਾ ਤੁਸੀਂ ਆਓ ਤੇ ਘਰੇ ਬਹਿ ਜਾਓ, ਇੱਧਰ ਉੱਧਰ ਜਾਣਾ। ਸਭ ਤੋਂ ਪਹਿਲਾਂ ਤੁਸੀਂ ਉਹ ਬੰਦਾ ਲੱਭ ਲੈਣਾ, ਉਸ ਤੋਂ ਬਾਅਦ ਉਹ ਪੇਪਰ ਇੱਥੇ ਕਿਵੇਂ ਬਣਦੇ ਆ 2 ਸਾਲ ਦੇ, ਇਹ ਤੁਹਾਨੂੰ ਦੱਸ ਦਈਏ ਵੀ ਇੱਥੇ ਚੱਲਦਾ ਸਿਸਟਮ ਪਦਰੋਨਾਮੈਂਟ। ਇੱਥੋਂ ਦੀ ਗੌਰਮੈਂਟ ਇਹ ਕਹਿੰਦੀ ਹੈ ਵੀ ਤੁਸੀਂ ਸਾਡੇ ਦੇਸ਼ ਦੇ ਵਿੱਚ ਆਓ, ਤੁਹਾਡਾ ਕੋਈ ਜਾਣਕਾਰ ਹੋਵੇ ਜਿਹਦਾ ਐਡਰੈਸ ਲਾ ਕੇ ਤੁਸੀਂ ਪੇਪਰ ਜਮ੍ਹਾਂ ਕਰਾਉਣੇ ਆ ਦਫ਼ਤਰ ਦੇ ਵਿੱਚ, ਉਹ ਪੇਪਰ ਜਦੋਂ ਤੁਹਾਡੇ ਜਮ੍ਹਾਂ ਹੋ ਗਏ, ਉਹਦੇ ਤੋਂ ਤੁਹਾਡਾ ਇੱਥੇ ਦਿਨ ਕਾਊਂਟ ਹੁੰਦਾ।
ਪੈਦਰੋਨਮੈਂਟ
ਤੁਸੀਂ ਇਹ ਨਹੀਂ ਹੈਗਾ ਵੀ ਤੁਸੀਂ ਆ ਜਾਓ ਅਤੇ ਸਾਲ ਬੇਫਿਕਰ ਹੋ ਕੇ ਐਂ ਕੰਮ ਕਰੀ ਜਾਓ, ਕੰਮ ਤੁਹਾਨੂੰ ਮਿਲ ਜੇ ਕੁਦਰਤੀ ਅਤੇ ਤੁਸੀਂ ਬੈਠੇ ਰਹੋ ਆਰਾਮ ਨਾਲ, ਯਾਰ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਉਹ ਸਾਲ ਤੁਹਾਡਾ ਮਿੱਟੀ ਹੈ ਜਦੋਂ ਤੱਕ ਤੁਸੀਂ ਪਦਰੋਨਾਮੈਂਟੋ ਨਹੀਂ ਕਰਾਉਂਦੇ। ਸਭ ਤੋਂ ਪਹਿਲਾਂ ਤੁਸੀਂ ਪਦਰੋਨਾਮੈਂਟੋ ਕਰਾਉਣੀ ਹੈ, ਬੰਦਾ ਲੱਭਣਾ, ਠੀਕ ਹੈ ਜੀ, ਪਦਰੋਨਾਮੈਂਟੋ ਕਰਾਉਣੀ ਹੈ। ਪਦਰੋਨਾਮੈਂਟੋ ਜਿੱਦੇ ਤੁਸੀਂ ਕਰਾਤੀ, ਉਸ ਦਿਨ ਤੋਂ ਤੁਹਾਡਾ ਪਹਿਲਾ ਦਿਨ ਇੱਥੇ ਕਾਊਂਟ ਹੋਣਾ ਅਤੇ ਉਸ ਦਿਨ ਤੋਂ ਪਹਿਲੇ ਦਿਨ ਤੋਂ ਲੈ ਕੇ ਤੁਸੀਂ 2 ਸਾਲ ਪੂਰੇ ਕਰਨੇ ਆ, ਠੀਕ ਹੈ ਜੀ।
ਮੁੱਕ ਦੀ ਗੱਲ ਆ, ਪਦਰੋਨਾਮੈਂਟੋ ਦੇ ਬੇਸ 'ਤੇ ਤੁਹਾਡੇ ਕੱਲ੍ਹ ਨੂੰ ਪੇਪਰ ਜਮ੍ਹਾਂ ਹੋਣੇ ਆ ਅਤੇ ਉਸ ਤਰੀਕ ਤੋਂ ਉਹਨਾਂ ਨੇ ਦਿਨ ਕਾਊਂਟ ਕਰਨਾ ਆ ਜਿਹੜੀ ਤਰੀਕ ਤੋਂ ਤੁਹਾਡੀ ਰਜਿਸਟ੍ਰੇਸ਼ਨ ਇੱਥੇ ਹੋਈ ਹੋਊਗੀ ਪਦਰੋਨਾਮੈਂਟੋ 'ਤੇ।
ਅਤੇ ਸਭ ਤੋਂ ਪਹਿਲਾਂ ਪਦਰੋਨਾਮੈਂਟੋ ਕੀ ਸਿਸਟਮ ਆ? ਪਦਰੋਨਾਮੈਂਟੋ ਹੈ ਤਾਂ ਇੱਕ ਫਰੀ ਦਾ ਅਦਾਰਾ। ਮੰਨ ਲਓ ਮੈਂ ਇੱਥੋਂ ਦਾ ਵਸਨੀਕ ਆ, ਮੇਰੇ ਕੋਲ ਇੱਥੇ ਘਰ ਆ, ਚਾਹੇ ਮੇਰਾ ਆਪਣਾ ਘਰ ਆ, ਚਾਹੇ ਮੇਰੇ ਕੋਲ ਰੈਂਟ 'ਤੇ ਘਰ ਆ, ਮੇਰੇ ਕੋਲ ਪੇਪਰ ਆ, ਉਹਦਾ ਕੰਟਰੈਕਟ ਮੇਰੇ ਕੋਲ ਹੈਗਾ ਉਸ ਘਰ ਦਾ, ਤਾਂ ਮੈਂ ਕੁਛ ਕੁ ਬੰਦਿਆਂ ਦੀ ਪਦਰੋਨਾਮੈਂਟੋ ਕਰਾ ਸਕਦਾ ਹੁੰਦਾ ਫਰੀ ਦੇ ਵਿੱਚ। ਪਰ ਆਪਣੇ ਲੋਕ ਫਰੀ 'ਚ ਨਹੀਂ ਕਰਾਉਂਦੇ ਅਤੇ ਇੱਥੇ ਲੋਕਾਂ ਨੇ ਕਮਾਈ ਦਾ ਸਾਧਨ ਬਣਾਇਆ ਹੋਇਆ। 200 ਤੋਂ ਲੈ ਕੇ 1500 ਤੱਕ ਲੋਕ ਪੈਸੇ ਲਈ ਜਾਂਦੇ ਆ। ਉਹ ਜਿਹਦਾ ਜਿਵੇਂ ਲੋਟ ਆਉਂਦਾ ਉਹਨਾਂ ਕੁ ਉਹ ਟੱਕ ਲਾ ਦਿੰਦਾ ਆਪਾਂ ਨੂੰ, ਠੀਕ ਆ।
ਹਾਂਜੀ,
ਚਲੋ ਵੈਸੇ ਮੈਕਸੀਮਮ ਵਿਚਾਲੜਾ ਰੇਟ ਜਿਹੜਾ ਤੁਹਾਨੂੰ ਦੱਸੀ ਉਹ 500-600 ਰੁਪਈਏ ਇੱਕ ਸਾਲ ਦਾ ਇਹਨਾਂ ਨੇ ਇੱਥੇ ਰੱਖਿਆ ਹੋਇਆ, ਲੈ ਲੈਂਦੇ ਆ ਲੋਕੀ, ਠੀਕ ਆ।
500-600 ਰੁਪਈਆ।
ਚਲੋ ਠੀਕ ਆ, ਫਿਰ ਵੀ ਭਲੀ ਗੱਲ ਆ, ਚੱਲ ਜੇ ਆਪਣਾ ਕੰਮ ਹੋ ਜੇ ਤਾਂ ਉਹਦੇ ਵਰਗੀ ਰੀਸ ਨਹੀਂ।
ਹੂੰ
ਜੇ ਤੁਸੀਂ India ਤੋਂ ਪੈਸੇ ਘੱਟ ਖਰਚ ਕੇ ਆਉਂਦੇ ਹੋ, ਤੁਸੀਂ ਏਜੰਟਾਂ ਨੂੰ ਪਹਿਲਾਂ ਹੀ ਥੱਬੇ ਦੇ ਥੱਬੇ ਨਾ ਦਿਆ ਕਰੋ। ਆਪਦੀ ਪ੍ਰੋਫਾਈਲ 'ਤੇ ਪਹਿਲਾਂ ਤੁਸੀਂ ਆਪਦੀ ਕਿਸਮਤ ਨੂੰ ਅਜਮਾਇਆ ਕਰੋ। ਟੂਰਿਸਟ ਵੀਜ਼ਾ ਆਪੇ ਹੀ ਕਿਸੇ ਏਜੰਟ ਤੋਂ ਫਾਈਲ ਤਿਆਰ ਕਰਵਾ ਕੇ 10, 5, 20 ਹਜ਼ਾਰ ਉਹਨੂੰ ਦੇ ਕੇ ਤਿਆਰ ਕਰਵਾ ਕੇ ਸਬਮਿਟ ਕਰਵਾਇਆ ਕਰੋ। ਜੇ ਤੁਹਾਡਾ ਟੂਰਿਸਟ ਵੀਜ਼ਾ ਆ ਜਾਂਦਾ ਤਾਂ ਵੈਲ ਐਂਡ ਗੁੱਡ ਆ। ਜੋ ਏਜੰਟਾਂ ਨੂੰ ਤੁਸੀਂ 6 ਲੱਖ 7 ਲੱਖ ਦੇਣਾ, ਉਹਨਾਂ ਨੇ ਵੀ ਆਹੀ ਕੁਛ ਕਰਨਾ, ਦੇਣਾ ਆਪਾਂ ਨੂੰ ਟੂਰਿਸਟ ਵੀਜ਼ਾ ਹੀ ਆ ਅਤੇ ਬਸ ਉਹਨਾਂ ਨੇ ਪੈਸੇ ਬੜੇ ਲੈ ਲੈਣੇ ਜੀ।
ਹਾਂਜੀ,
ਉਹਨਾਂ ਨੇ ਕਹਿਣਾ ਜੀ ਅਸੀਂ ਤੁਹਾਡੀ ਰੀਚ ਕਰਾਉਣੀ ਆ, ਤਾਂ ਹੈ ਕੁਛ ਵੀ ਨਹੀਂ ਹੈ, ਉਹ ਟੂਰਿਸਟ ਵੀਜ਼ਾ ਹੀ, ਠੀਕ ਹੈ। ਬੰਦੇ ਨੂੰ ਬਾਅਦ 'ਚ ਸੁਰਤ ਆਉਂਦੀ ਹੈ ਯਾਰ ਵੀ ਪੈਸੇ ਬੜੇ ਲੈ ਲਏ, ਹੈ ਤਾਂ ਮੇਰਾ ਟੂਰਿਸਟ ਵੀਜ਼ਾ ਸੀ 25 ਦਿਨਾਂ ਦਾ, ਇਹ ਤਾਂ ਹੈ ਨਹੀਂ ਵੀ ਹੁਣ ਤੁਹਾਨੂੰ 15 ਲੱਖ ਲੈ ਕੇ ਅਗਲਾ ਤੁਹਾਨੂੰ ਇੱਥੋਂ ਦਾ TRC ਦਵਾ ਦੂਗਾ, ਇੱਦਾਂ ਵੀ ਹੈ ਨਹੀਂ। ਚਲੋ ਉਹ ਵੀ ਬੰਦਾ ਟੂਰਿਸਟ ਵੀਜ਼ੇ 'ਤੇ ਜਦੋਂ ਇੱਥੇ ਪਹੁੰਚ ਗਿਆ, ਫਿਰ ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖ ਕੇ ਆਓ। ਕੰਮ ਤੁਹਾਡੇ ਹੱਥ 'ਚ ਕੋਈ ਨਾ ਕੋਈ ਹੁਨਰ ਹੋਣਾ ਚਾਹੀਦਾ, ਠੀਕ ਹੈ। ਕੰਮ ਸਿੱਖ ਕੇ ਆਓ। ਜਿੰਨੇ ਦਿਨ ਤੁਸੀਂ ਉੱਥੇ ਫਰੀ ਬੈਠੇ ਹੋ, India ਜਾਂ ਕਿਸੇ ਵੀ ਮੁਲਕ ਤੋਂ ਆ ਰਹੇ ਹੋ, ਉੱਥੇ ਫਰੀ ਬੈਠੇ ਹੋ, ਉੱਥੇ ਬਹਿ ਕੇ ਤੁਸੀਂ ਸਪੈਨਿਸ਼ 'ਤੇ ਫੋਕਸ ਕਰੋ, ਸਪੈਨਿਸ਼ ਸਿੱਖ ਲਓ ਵੀ ਤੁਹਾਡਾ ਇੱਥੇ ਆ ਕੇ ਗੁਜ਼ਾਰਾ ਹੋ ਸਕੇ, ਉਨੀ ਕੁ ਸਿੱਖ ਲਓ। ਬਾਕੀ ਬੰਦਾ ਮਾਹੌਲ ਦੇ ਹਿਸਾਬ ਨਾਲ ਹੋਰ ਸਿੱਖ ਲੈਂਦਾ, ਠੀਕ ਹੈ।
ਮਾਹੌਲ ਦੇ ਹਿਸਾਬ ਨਾਲ ਸਿੱਖ ਲੈਂਦਾ ਬੰਦਾ।
ਅੱਜ ਕੱਲ੍ਹ YouTube 'ਤੇ ਹਰ ਚੀਜ਼ ਪਈ ਹੈ, ਬੰਦਾ ਸਿੱਖ ਹੀ ਲੈਂਦਾ।
ਘੱਟੋ ਘੱਟ ਬੰਦਾ ਇੰਨੀ ਕੁ ਸਿੱਖ ਲੇ ਕਿ 1 ਤੋਂ 10 ਤੱਕ ਗਿਣਤੀ ਤੇ ਬੰਦੇ ਨੂੰ ਆਉਂਦੀ ਹੋਵੇ ਤੇ ABC ਤੇ ਆਪਣੀ ਇੰਟਰੋਡਕਸ਼ਨ, ਬਸ ਇੰਨੀ ਬਹੁਤ ਬਹੁਤ ਆ ਇੰਨੀ।
ਹਾਂ ਹਾਂ,
ਬਾਕੀ ਜਿਵੇਂ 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 ਬੰਦੇ ਦਾ ਵਾਹ ਪੈਂਦਾ ਹੈ ਇੱਥੇ, ਉਵੇਂ ਉਵੇਂ ਬੰਦਾ ਉਸ ਮਾਹੌਲ ਦੇ ਹਿਸਾਬ ਨਾਲ ਸਿੱਖ ਲੈਂਦਾ ਹੈ।
ਮਾਹੌਲ ਦੇ ਹਿਸਾਬ ਨਾਲ ਸਿੱਖ ਲੈਂਦਾ। ਅੱਛਾ ਜੀ, ਪਦਰੋਨਾਮੈਂਟੋ ਜਦੋਂ ਤੁਹਾਡੀ ਉਹ ਬੰਦਾ ਕਰਾ ਦਿੰਦਾ, ਪਹਿਲਾਂ ਕਿਸੇ ਨੂੰ ਤੁਸੀਂ ਪੈਸੇ ਨਹੀਂ ਫੜਾਉਣੇ। ਜੇ ਤੁਹਾਨੂੰ ਮੈਂ ਕਹਾਂ ਵੀ ਹਾਂ ਬਈ ਲਿਆ ਮੈਨੂੰ ਪੈਸੇ ਫੜਾ ਦੇ, ਮੈਂ ਤੇਰੀ ਪਦਰੋਨਾ ਕਰਾਉਣਾ, ਕਦੇ ਵੀ ਨਹੀਂ ਫੜਾਉਣੇ। ਜਦੋਂ ਉਹ ਬੰਦੇ ਨੇ ਤੁਹਾਡੀ ਅਪਾਇੰਟਮੈਂਟ ਲੈ ਲਈ, ਤੁਹਾਨੂੰ ਉੱਥੇ ਲੈ ਗਿਆ, ਤੁਹਾਡਾ ਪਾਸਪੋਰਟ ਦੇਖ ਕੇ ਉਹਨਾਂ ਨੇ ਤੁਹਾਨੂੰ ਪੇਪਰ ਕੱਢ ਕੇ ਦੇ ਤਾ, ਉੱਥੇ ਲਿਖਿਆ ਗਿਆ ਵੀ ਹੁਣ ਤੁਹਾਡੀ ਪਦਰੋਨਾਮੈਂਟ ਸਟਾਰਟ ਹੋ ਗਈ, ਤੁਹਾਡੇ ਹੱਥ 'ਚ ਤੁਹਾਡਾ ਪੇਪਰ ਆ ਗਿਆ, ਫਿਰ ਤੁਸੀਂ ਉਹ ਬੰਦੇ ਨੂੰ ਪੈਸੇ ਦੇਣੇ, ਠੀਕ ਹੈ ਜੀ, ਵੀ ਹਾਂ ਮੇਰੀ ਅੱਜ ਤੋਂ ਸਟਾਰਟ ਹੋ ਗਈ।
ਬਿਨਾਂ ਯਕੀਨ ਤੋਂ ਪੈਸੇ। ਹਾਂਜੀ,
ਫਿਰ ਉਸ ਪਦਰੋਨਾਮੈਂਟ ਨੂੰ ਹਰ 3 ਮਹੀਨੇ ਬਾਅਦ ਤੁਸੀਂ ਕਢਾਉਂਦੇ ਰਹਿਣਾ ਵੀ ਉਹ ਬੰਦਾ ਕਿਤੇ ਕਟਾ ਨਾ ਦੇਵੇ।
ਚੈੱਕ ਕਰਦੇ ਰਹਿਣਾ ਆ।
ਇੱਥੇ ਲੋਕ ਇੱਦਾਂ ਹੀ ਬਹੁਤ ਕਰਦੇ ਆ।
ਬੰਦੇ ਦੀ ਪਦਰੋਨਾਮੈਂਟ ਕਰਵਾ ਦਿੰਦੇ ਆ, ਪੈਸੇ ਲੈ ਲੈਂਦੇ ਆ, 3 ਕੁ ਮਹੀਨੇ ਚਲਾਉਂਦੇ ਆ ਤੇ ਉਹਨੂੰ ਅਗਲੇ ਨੂੰ ਪਤਾ ਹੀ ਨਹੀਂ ਹੁੰਦਾ, ਅਗਲਾ ਕਢਾਉਂਦਾ ਨਹੀਂ, ਕਈ ਬੰਦੇ ਨਹੀਂ ਕਢਾਉਂਦੇ ਤੇ ਉਹ ਪਿੱਛੋਂ ਕਟਾ ਕੇ ਨਵੇਂ ਬੰਦੇ ਦੀ ਕਰਾ ਦਿੰਦੇ ਆ।
ਹਾਂਜੀ, ਤੇ ਉਸ ਤੋਂ ਬਾਅਦ 'ਚੋਂ ਵਾਖਾ ਦੇ ਦਿੰਦੇ ਆ ਤੇ ਕਿਸੇ ਹੋਰ ਬੰਦੇ ਦੀ ਕਰਾ ਦਿੰਦੇ ਆ, ਤੇ ਉਹਦੇ ਤੋਂ ਉਹਨੇ ਤੁਹਾਡੇ ਤੋਂ ਵੀ ਸਾਲ ਦੇ ਪੈਸੇ ਲੈ ਲਏ ਤੇ ਅਗਲੇ ਤੋਂ ਵੀ ਪੈਸੇ ਲੈ ਲੈਣੇ ਉਹਨਾਂ ਨੇ ਸਾਲ ਦੇ।
ਉਹ ਤੋਂ ਵੀ ਓਨੇ ਪੈਸੇ ਲੈ ਲੈਣੇ। ਹਾਂ, ਤੇ ਬੰਦੇ ਦੋਨੇ ਖੱਜਲ ਹੋ ਜਾਂਦੇ ਆ। ਜਿਹੜੇ ਬੰਦੇ ਨੇ ਬਿਜ਼ਨਸ ਬਣਾਇਆ ਹੋਇਆ ਤੇ ਉਹਨਾਂ ਦਾ ਸਿਸਟਮ ਤੁਹਾਨੂੰ ਪਤਾ ਇੱਦਾਂ ਹੀ ਚੱਲਦਾ।
ਵੇਖਾਂ ਕਰਾਂ ਚੈੱਕ।
ਤੇ ਬਾਕੀ ਹੁਣ ਪਦਰੋਨਾਮੈਂਟ ਤੋਂ ਤੁਸੀਂ ਜਦੋਂ ਕਰਾ ਲਈ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਤੁਹਾਡੇ ਹੱਥ 'ਚ ਉਹ ਪੇਪਰ ਆਇਆ, ਤੁਸੀਂ ਜਾਣਾ ਆਪਦਾ ਪਾਸਪੋਰਟ ਲੈ ਕੇ ਪਦਰੋਨਾਮੈਂਟ ਤੋਂ ਲੈ ਕੇ ਹਸਪੀਟਲ ਦੇ ਵਿੱਚ, ਜਿਹੜਾ ਹਸਪੀਟਲ ਤੁਹਾਡੇ ਉਸ ਐਡਰੈਸ ਨੂੰ ਲੱਗਦਾ ਨੀਅਰ ਬਾਈ, ਉਸ ਹਸਪੀਟਲ ਤੁਸੀਂ ਜਾਣਾ। ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਕਹਿਣਾ ਵੀ ਮੇਰਾ ਮੈਡੀਕਲ ਕਾਰਡ ਬਣਾਓ। ਉਹਨਾਂ ਨੇ ਤੁਹਾਡਾ ਮੈਡੀਕਲ ਕਾਰਡ ਤੁਹਾਨੂੰ ਟੈਂਪਰੇਰੀ ਨਾਲ ਦੀ ਨਾਲ ਦੇ ਦੇਣਾ ਤੇ ਜਿਹੜਾ ਤੁਹਾਡਾ ਨਾਮ ਵਾਲਾ ਕਾਰਡ ਆ, ਜਿਹਦੇ ਉੱਤੇ ਤੁਹਾਡਾ ਨਾਮ ਮੈਂਸ਼ਨ ਹੋਊਗਾ, ਉਹ ਤੁਹਾਡੇ ਘਰ ਉਸੇ ਐਡਰੈਸ 'ਤੇ ਆ ਜਾਣਾ ਜਿੱਥੋਂ ਦੀ ਤੁਹਾਡੀ ਪਦਰੋਨਾਮੈਂਟ ਹੋਊਗੀ।
ਨਾਲ ਦੀ ਨਾਲ ਔਨ the spot ਤੁਹਾਨੂੰ ਮਿਲ ਜਾਣਾ। ਤੇ ਇਸ ਪ੍ਰੋਸੈਸ ਨੂੰ ਮਹੀਨਾ ਲੱਗਦਾ ਆ ਤੇ ਘੱਟੋ ਘੱਟ।
ਤੇ ਹਾਂ, ਇੱਕ ਮਹੀਨੇ ਦਾ ਟਾਈਮ ਲੱਗਦਾ। ਬਸ ਤੁਸੀਂ ਇਹ ਹੈ ਵੀ ਆਪਦਾ ਉਹ 'ਤੇ ਗੌਰ ਰੱਖਣੀ ਹੈ, ਬੰਦੇ ਨਾਲ ਰਾਬਤੇ 'ਚ ਰਹਿਣਾ, ਵੀ ਗੱਲਬਾਤ ਕਰਦੇ ਰਹਿਣਾ ਵੀ ਹਾਂਜੀ ਮੇਰਾ ਕੁਛ ਆਇਆ ਲੈਟਰ ਵਗੈਰਾ। ਅੱਛਾ, ਉਦੋਂ ਬਾਅਦ ਜਦੋਂ ਹਸਪੀਟਲ ਦਾ ਕਾਰਡ ਬਣ ਗਿਆ, ਨਾਲ ਹੀ ਤੁਸੀਂ ਲਾਇਬ੍ਰੇਰੀ ਦਾ ਕਾਰਡ ਬਣਾ ਲੈਣਾ। ਉਹ ਤੁਹਾਨੂੰ ਨਾਲ ਦੀ ਨਾਲ ਹੀ ਲਾਇਬ੍ਰੇਰੀ ਜਾਓਗੇ, ਨਾਲ ਦੀ ਨਾਲ ਉਹਨਾਂ ਨੇ ਤੁਹਾਡੇ ਨਾਮ ਦਾ ਕਾਰਡ ਉਸ ਐਡਰੈਸ 'ਤੇ ਰਜਿਸਟਰ ਕਰਕੇ ਤੁਹਾਨੂੰ ਦੇ ਦੇਣਾ। ਫਿਰ ਤੁਸੀਂ ਬੈਂਕ ਅਕਾਊਂਟ ਖੁਲ੍ਹਾ ਲੈਣਾ। ਬੈਂਕ ਅਕਾਊਂਟ ਇੱਥੇ ਖੁੱਲ੍ਹ ਜਾਂਦਾ, ਕੋਈ ਵੱਡੀ ਪ੍ਰੋਬਲਮ ਨਹੀਂ। ਉਹ ਤੁਹਾਡਾ ਪਾਸਪੋਰਟ 'ਤੇ ਵੀ ਖੁੱਲ੍ਹ ਜਾਂਦਾ, ਉਹ ਵੀ ਖੁਲ੍ਹਾ ਲੈਣਾ।
ਹਾਂਜੀ, ਉਹ ਤੇ ਬਿਨਾਂ ਪਦਰੋਨਾਮੈਂਟੋ ਤੋਂ ਵੀ ਆਪਾਂ ਖੁਲਵਾ ਸਕਦੇ ਹਾਂ।
ਠੀਕ, ਖੁਲਵਾ ਸਕਦੇ ਆ।
ਜੇ ਤੁਸੀਂ ਅੱਜ ਉਤਰੇ ਤੇ ਤੁਸੀਂ ਅਗਲੇ ਦਿਨ ਵੀ ਜਾ ਕੇ ਖੁਲਵਾ ਸਕਦੇ ਜੇ।
ਹਾਂ,
ਇਹਦੇ ਵਿੱਚ ਐਡਾ ਖੌਅ ਨਹੀਂ ਹੈਗਾ ਜਿੱਡਾ ਕੁ ਆਪਣੇ ਲੋਕਾਂ ਨੇ ਬਣਾਇਆ ਹੋਇਆ ਵਾ।
ਬਣਾਇਆ ਹੋਇਆ ਵੀ ਨਹੀਂ ਖੁੱਲ੍ਹਦਾ, ਐ ਨਹੀਂ ਉਹ ਨਹੀਂ ਖੁੱਲ੍ਹ ਜਾਂਦਾ, ਸਭ ਕੁਝ ਹੋ ਜਾਂਦਾ।
ਤੇ
ਤੇ ਫਿਰ ਉਸ ਤੋਂ ਬਾਅਦ ਤੁਸੀਂ ਲਾਇਬ੍ਰੇਰੀ ਕਾਰਡ ਬਣਾ ਲਿਆ, ਫਿਰ ਤੁਸੀਂ ਕੀ ਕਰਨਾ ਜੀ, ਟਿਕਟ ਬਣਵਾ ਲੈਣੀ ਆ। ਟਿਕਟ ਵੀ ਤੁਹਾਡੇ ਪਾਸਪੋਰਟ ਨੰਬਰ 'ਤੇ ਬਣ ਜਾਂਦੀ ਹੈ, ਜਿਹੜੀ ਮਸ਼ੀਨ 'ਚੋਂ ਨਿਕਲਣੀ ਆ ਕਾਗਜ਼ ਵਾਲੀ, ਉਹ ਤੁਹਾਡੀ ਨਾਲ ਦੀ ਨਾਲ ਬਣ ਜਾਂਦੀ ਹੈ। ਪਰ ਤੁਸੀਂ ਇੱਥੇ ਇਹਨਾਂ ਦੇ ਆਫਿਸ ਬਣੇ ਹੋਏ ਆ, ਠੀਕ ਹੈ, ਹਾਂ, ਉੱਦਾਂ ਦਾ ਬਣ ਜਾਂਦਾ।
ਟਰੈਵਲ ਕਾਰਡ ਹੁੰਦਾ ਜਿੱਦਾਂ ਆਪਣੇ ATM card ਆ, ਉੱਦਾਂ ਦਾ ਲਾਈਕ।
ਉਹ ਤੁਹਾਡੇ ਨਾਮ ਮੈਂਸ਼ਨ ਹੁੰਦਾ, ਉਹ 'ਤੇ ਵੀ ਤੁਹਾਡੀ ਪੱਕਾ ਸਬੂਤ ਹੋ ਜਾਂਦਾ ਵੀ ਤੁਸੀਂ ਇੱਥੇ ਰਹਿ ਰਹੇ ਹੋ। ਉਹ ਤੁਹਾਡਾ ਬਣ ਗਿਆ ਜਦੋਂ, ਅਤੇ ਫਿਰ ਤੁਹਾਡੇ ਕੋਲ ਸਬੂਤ ਹੁੰਦੇ। ਫਿਰ ਤੁਸੀਂ ਇਹ ਨਹੀਂ ਹੈਗਾ ਵੀ ਤੁਸੀਂ ਉਹ ਕਾਰਡ ਬਣਾ ਲਏ ਅਤੇ ਮੁੜ ਕੇ ਆਰਾਮ ਨਾਲ ਇੱਥੇ ਕੰਮ ਕਰੀ ਜਾਓ, ਇੱਧਰ ਉੱਧਰ ਤੁਰੇ ਫਿਰੋ ਅਤੇ ਗੌਰ ਕਰੋ ਨਾ ਆਪਦੇ ਪੇਪਰ ਵੱਲ, ਨਾ। ਉਸ ਤੋਂ ਬਾਅਦ ਤੁਸੀਂ ਕਰਨਾ, ਹਰ ਕੋਈ ਮਹੀਨਾ 2 ਮਹੀਨੇ ਬਾਅਦ ਹਸਪੀਟਲ ਜਾਓ, ਹਸਪੀਟਲ ਜਾ ਕੇ ਕਦੇ ਬੁਖਾਰ ਚੈੱਕ ਕਰਾ ਲਿਆ, ਇਹ ਕਰਾ ਲਿਆ, ਉਹ ਕਰਾ, ਤਾਂ ਜੋ ਤੁਹਾਡਾ ਰਿਕਾਰਡ ਬਣੀ ਜਾਵੇ ਵੀ ਤੁਸੀਂ ਇਸ ਕੰਟਰੀ 'ਚ ਰਹਿ ਰਹੇ ਹੋ।
ਹੂੰ ਹੂੰ ਹੂੰ
ਕਈ ਬੰਦੇ ਕੀ ਕਰਦੇ ਸੀ, ਪਹਿਲਾਂ ਸਿਸਟਮ ਇਹ ਚੱਲਦਾ ਸੀਗਾ, ਜਦੋਂ ਸਖਤਾਈ ਨਹੀਂ ਸੀ, ਬੰਦੇ ਇੱਥੇ ਆਉਂਦੇ ਸੀ, ਮੇਰੇ ਵਰਗੇ ਨੂੰ ਫੋਨ ਮਾਰਦੇ, ਹਾਂ ਯਾਰ ਤੂੰ ਹੈਗਾ ਇੱਥੇ? ਹੈਗਾ, ਆ ਜਾ ਅਤੇ ਆ ਮੇਰੀ ਪਦਰੋਨਾਮੈਂਟ ਕਰਵਾ ਦੀ। ਠੀਕ ਹੈ ਜੀ, ਕਰਵਾ ਤੀ। ਪਦਰੋਨਾਮੈਂਟ ਕਰਾਈ, ਅਗਲੇ ਨੇ ਜਹਾਜ਼ ਫੜਿਆ, ਜਾ ਕੇ ਜਰਮਨੀ ਆਪਦਾ ਕੰਮ ਕਰਨ ਲੱਗ ਗਿਆ। ਉਹ ਚੀਜ਼ਾਂ ਪਹਿਲਾਂ ਚੱਲਦੀਆਂ ਸੀ, ਬਾਅਦ 'ਚ ਬੰਦੇ ਇੱਥੇ ਆ ਕੇ 2 ਸਾਲ ਪੂਰੇ ਕਰਨੇ, ਇੱਥੇ ਆ ਕੇ ਮੁੜ ਕੇ ਪੇਪਰ ਲੈ ਲੈਂਦੇ ਸੀ।
ਪੇਪਰ ਜਮ੍ਹਾਂ ਕਰਵਾ ਦੇਣ।
ਹੁਣ ਨਹੀਂ ਉਹ ਸਿਸਟਮ ਰਿਹਾ, ਹੁਣ ਸਖਤਾਈ ਬਹੁਤ ਜ਼ਿਆਦਾ ਵੱਧ ਗਈ। ਹੁਣ ਇਹਨਾਂ ਨੇ ਤੁਹਾਡਾ ਪੂਰਾ ਬਾਇਓਡਾਟਾ ਚੈੱਕ ਕਰਨਾ 2 ਸਾਲ ਦਾ ਵੀ ਇਹ 2 ਸਾਲਾਂ ਦੇ ਵਿੱਚ ਬੰਦਾ ਇੱਥੇ ਰਿਹਾ ਜਾਂ ਨਹੀਂ ਰਿਹਾ। ਠੀਕ ਹੈ, ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਵੀ ਤੁਸੀਂ ਜੇ ਆਉਣਾ ਤਾਂ ਇਹ ਪਾ ਕੇ ਆਉਣਾ ਦਿਮਾਗ 'ਚ ਵੀ ਮੈਂ Spain ਦੇ ਵਿੱਚ ਹੀ ਰਹਿਣਾ ਜੇ ਮੈਂ Spain ਦੇ ਪੇਪਰ ਲੈਣੇ ਆ। ਠੀਕ ਹੈ,
ਔਖੇ ਸੌਖੇ ਬੰਦਾ 2 ਸਾਲ ਕੱਢ ਲਵੇ ਤੇ ਬੰਦੇ ਨੂੰ ਤੰਗੀ ਨਹੀਂ ਆਉਂਦੀ ਪੇਪਰਾਂ ਦੇ ਵਿੱਚ, ਕਿਉਂਕਿ ਕੱਲ੍ਹ ਨੂੰ ਜੇ ਉਹਨਾਂ ਨੇ ਤੁਹਾਡੇ ਤੋਂ ਪ੍ਰੂਫ ਮੰਗ ਲਿਆ, ਤੁਹਾਡੇ ਕੋਲ ਪ੍ਰੂਫ, ਕਿਉਂਕਿ ਤੁਸੀਂ ਇੱਥੇ ਰਹੇ ਨਹੀਂ ਜਦੋਂ, ਤੇ ਕੀ ਪ੍ਰੂਫ ਵਿਖਾਓਗੇ?
ਹਾਂ, ਕੀ ਪ੍ਰੂਫ ਦਿਓਗੇ?
ਤੇ ਇਸ ਤੋਂ ਬੈਟਰ ਇਹ ਹੀ ਆ ਕਿ ਬੰਦਾ ਆਪਦੇ 2 ਸਾਲ ਔਖੇ ਸੌਖੇ ਕੱਢ ਲਵੇ ਤੇ ਜਿਹਦੇ ਬੇਸ 'ਤੇ ਕੱਲ੍ਹ ਨੂੰ ਤੁਹਾਡੇ ਪੇਪਰ ਸਿੱਧੇ ਹੋ ਜਾਣ।
ਹਾਂ, ਤੇ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਇੱਥੇ ਆ ਗਏ, ਫਿਰ ਤੁਸੀਂ ਹੌਲੀ ਹੌਲੀ ਕੰਮ ਲੱਭਣ ਦੀ ਕੋਸ਼ਿਸ਼ ਕਰੋ। ਕੰਮ ਇੱਥੇ ਮਿਲਦਾ ਲਿੰਕਾਂ ਨਾਲ, ਜਿਵੇਂ ਕੋਈ ਸਾਡੇ ਵਰਗੇ, ਅਸੀਂ ਡਿਲੀਵਰੀ ਦਾ ਕੰਮ ਕਰਦੇ ਹਾਂ, ਸਾਡੇ ਵਰਗੇ ਇੱਥੇ ਤੁਰੇ ਫਿਰਦੇ ਹੁੰਦੇ ਆ, ਉਹਨਾਂ ਨਾਲ ਗੱਲ ਕਰੀ, ਹਾਂਜੀ ਯਾਰ ਮੈਨੂੰ ਕੰਮ ਚਾਹੀਦਾ, ਐਂ ਇੱਦਾਂ ਇੱਦਾਂ ਕਰਕੇ ਰੈਸਟੋਰੈਂਟ 'ਤੇ ਜਾਓ, ਉੱਥੇ ਕੰਮ ਲੱਭੋ, ਠੀਕ ਆ। ਕੰਮ ਮਿਲ ਜਾਂਦਾ, ਪਰ ਠੀਕ ਆ ਵੀ ਜਿੰਨਾ ਚਿਰ ਤੁਸੀਂ ਕੱਚੇ ਹੋ ਤਾਂ ਕੱਚੇ ਹੀ ਹੋ। ਉਹ ਤੁਹਾਡੀ ਕਿਸਮਤ ਆ, ਤੁਹਾਨੂੰ 2 ਮਹੀਨਿਆਂ 'ਚ ਮਿਲ ਜੇ, 3 'ਚ ਮਿਲੇ, ਨਾ ਮਿਲੇ। ਕਈ ਬੰਦੇ ਨੂੰ ਇੱਥੇ ਸਾਲ ਸਾਲ ਹੋ ਗਿਆ ਕੰਮ ਨਹੀਂ ਮਿਲਦਾ, ਠੀਕ ਆ। ਤੇ ਪਰ ਇਹ ਆ ਵੀ ਤੁਸੀਂ ਇੰਨਾ ਕੁ ਆਪਦਾ ਜੁਗਾੜ ਕਰਕੇ ਆਉਣਾ India ਤੋਂ ਵੀ ਭਾਈ ਜੇ ਤੁਸੀਂ ਪੱਕੇ ਹੋਣ ਆਉਣਾ ਤਾਂ ਉਨਾ ਕੁ ਤੁਹਾਡਾ ਹੱਥ ਪੈਂਦਾ ਹੋਵੇ ਕਿ ਮੈਂ ਜਾ ਕੇ ਉੱਥੇ ਜੇ ਮੈਨੂੰ ਕੰਮ ਨਾ ਵੀ ਮਿਲੇ, ਸਕੂਨ ਨਾਲ ਮੈਂ ਰਹਿ ਕੇ ਆਪਦਾ ਗੁਜ਼ਾਰਾ ਕਰ ਲਾਂ, ਠੀਕ ਆ,
ਤੁਸੀਂ ਆਪਣਾ ਗੁਜ਼ਾਰਾ ਆਪ ਕੱਢ ਸਕੋ ਇੱਥੇ ਆਪਣਾ।
ਕੱਢ ਸਕੋ, ਠੀਕ ਆ। ਤੇ ਬਾਕੀ ਪਦਰੋਨਾ ਮਿੰਤਾ ਤੋਂ ਬਾਅਦ ਫਿਰ ਤੁਸੀਂ ਇਹ ਡਾਕੂਮੈਂਟ ਇਕੱਠੇ ਕਰਨੇ ਆ। ਫਿਰ ਅੱਗੇ ਦਾ ਪ੍ਰੋਸੈਸ ਇਹ ਆ ਵੀ ਤੁਸੀਂ ਜਦੋਂ 2 ਸਾਲ ਪੂਰੇ ਕਰ ਲਏ, ਫਿਰ ਇਹ ਨਹੀਂ ਹੈਗਾ ਵੀ 2 ਸਾਲ ਪੂਰੇ ਕਰ ਲਏ ਤੁਹਾਨੂੰ ਫ੍ਰੀ 'ਚ ਕਾਰਡ ਮਿਲ ਜਾਣਾ, ਨਾ, ਇਹ ਕਦੇ ਨਹੀਂ। ਇੱਥੇ ਇੱਕ ਉਹ ਤੋਂ ਬਾਅਦ ਤੁਹਾਨੂੰ ਕੰਟਰੈਕਟ ਲੱਭਣਾ ਪੈਂਦਾ। ਕੋਈ ਵੀ ਬੰਦਾ ਜਿਹਦਾ ਮੰਨ ਲਓ ਕੋਈ ਵਰਕਸ਼ਾਪ ਆ, ਕਿਸੇ ਦਾ ਰੈਸਟੋਰੈਂਟ ਆ, ਕਿਸੇ ਦੀ ਕਾਫੀ ਸ਼ਾਪ ਆ, ਕਿਸੇ ਦਾ ਡੋਨਰ ਆ, ਉਹਨਾਂ ਕੋਲ ਜਾ ਕੇ ਕੋਈ ਵੀ ਇੰਪ੍ਰੈਸਾ ਹੋਵੇ ਜਿਹਦੀ ਰਜਿਸਟਰਡ ਕੰਪਨੀ ਹੋਵੇ, ਉਹ ਤੋਂ ਤੁਸੀਂ ਕੰਟਰੈਕਟ ਲੈਣਾ।
ਉਹ ਵੀ ਇੰਪ੍ਰੈਸ ਹੋਵੇ।
ਉਹ ਕੰਟਰੈਕਟ ਲੈਣਾ, ਉਹ ਕੰਟਰੈਕਟ ਤੁਹਾਨੂੰ 5000 ਚ ਲੱਭ ਜੇ, 10,000 ਚ ਲੱਭ ਜੇ, ਉਹ ਅਲੱਗ-ਅਲੱਗ ਲੋਕਾਂ ਨੇ ਇੱਥੇ ਉਹ ਵੀ ਇੱਕ ਬਿਜ਼ਨਸ ਬਣਾਇਆ ਹੋਇਆ ਹੈ।
ਉਹ ਕਿਸਮਤ ਹੈ ਤੁਹਾਡੀ।
ਉਹ ਫ੍ਰੀ ਦਾ ਸਿਸਟਮ ਬੰਦੇ ਲਈ ਤੁਸੀਂ ਫ੍ਰੀ ਦੇ ਦੂਗਾ ਬੰਦਾ ਤਾਂ ਵੀ ਤੁਹਾਡਾ ਚੱਲ ਜੂ, ਪਰ ਨਹੀਂ ਉੱਥੇ ਚਲੋ ਕਮਾਈ ਦਾ ਸਾਧਨ ਆ। ਤੇ ਉਹ ਤੁਸੀਂ ਕੀ ਕਰਨਾ, ਕੰਟਰੈਕਟ ਲੈਣਾ। ਉਹ ਕੰਟਰੈਕਟ ਜਦੋਂ ਤੁਸੀਂ ਲੈ ਲਿਆ, ਪੇਪਰ ਜਮ੍ਹਾਂ ਕਰਾ ਦੇ, ਪੇਪਰ ਤੁਹਾਡੇ ਪਾਸ ਹੋ ਗਏ, 6 ਮਹੀਨੇ ਉਹ ਕੰਟਰੈਕਟ ਤੁਹਾਡਾ ਚੱਲਣਾਗਾ। 6 ਮਹੀਨੇ ਦਾ ਟੈਕਸ ਉਹ ਬੰਦੇ ਨੇ ਉਸੇ ਪੈਸਿਆਂ 'ਚੋਂ ਭਰ ਦੇਣਾਗਾ, ਠੀਕ ਆ। ਉਸ ਤੋਂ ਬਾਅਦ ਨਹੀਂ ਲੱਗਦੇ ਜਿੰਨੇ ਬੰਦੇ ਵਸੂਲ ਕਰ ਲੈਂਦੇ ਆ।
ਪਰ ਫਿਰ ਵੀ ਟੈਕਸ ਤੇ ਇੰਨੇ ਪੈਸੇ ਲੱਗਦੇ ਨਹੀਂ ਜਿੰਨੇ ਬੰਦੇ ਲੋਕੀ ਲੈਂਦੇ ਆ।
ਤੇ ਉਸ ਤੋਂ ਬਾਅਦ ਕੀ ਹੋਣਾ ਜੀ, 6 ਮਹੀਨਿਆਂ ਬਾਅਦ ਤੁਸੀਂ ਆਪਦਾ ਨਵੀਂ ਜਗ੍ਹਾ ਕੰਟਰੈਕਟ ਕਰਾ ਸਕਦੇ ਹੋ ਵੀ ਜੋ ਤੁਸੀਂ ਜਿੱਥੇ ਕੰਮ ਕਰਨਾ ਚਾਹੋ ਉੱਥੇ ਆਪਣਾ ਟੈਕਸ ਚਲਾ ਸਕਦੇ ਹੋ, ਠੀਕ ਹੈ। ਤੇ ਬਾਕੀ ਇਹ ਆ ਵੀ ਆਹ ਤੁਹਾਨੂੰ ਦੱਸਤਾ ਵੀ ਖਰਚਾ ਇਹ ਨਹੀਂ ਹੈਗਾ ਵੀ ਆਪਾਂ ਆ ਗਏ, ਆਪਾਂ ਪਿੱਛੋਂ ਐਂ ਸੋਚ ਕੇ ਆਈਏ ਯਾਰ ਵੀ ਮੇਰਾ ਟੂਰਿਸਟ ਲੱਗ ਗਿਆ, ਮੈਂ ਉੱਥੇ ਜਾਊਂਗਾ ਤੇ ਮੈਂ ਉੱਥੇ ਆਰਾਮ ਨਾਲ ਕੰਮ ਕਰੂੰਗਾ, ਇਹ ਉਹ, ਇੱਦਾਂ ਕੁਛ ਨਹੀਂ ਬਾਈ। ਖਰਚੇ ਹੁੰਦੇ ਆ। ਪਦਰੋਨਾ ਮਿੰਤੋਂ ਤਾਂ ਤੁਸੀਂ ਜੇਬ 'ਚ ਪਾ ਕੇ ਆਉਂਦੇ ਆ, 2-3 ਮਹੀਨੇ ਖਾਣ ਪੀਣ ਰਿਹਾਇਸ਼ ਦੇ ਵੀ ਤੁਹਾਨੂੰ ਪਾਉਣੇ ਪੈਂਦੇ ਆ ਜੇਬ 'ਚ, ਜੇ ਨਾ ਕੰਮ ਮਿਲੇ, ਹੈ ਨਾ।
ਰਿਹਾਇਸ਼ ਦੇ ਵੀ।
ਮਿਲ ਜੇ ਵੈਲ ਐਂਡ ਗੁੱਡ ਆ, ਤੁਹਾਡੇ ਪੈਸੇ ਤੁਹਾਡੀ ਜੇਬ 'ਚ ਰਹਿ ਜਾਣਗੇ। ਜੇ ਨਹੀਂ ਮਿਲਦਾ ਤਾਂ ਤੁਸੀਂ ਇੰਨਾ ਕੁ ਆਪਦਾ ਜੁਗਾੜ ਕਰਕੇ ਆਓ ਕਿ ਆਪਦਾ ਗੁਜ਼ਾਰਾ ਕਰ ਲਓ। ਫਿਰ ਬਾਅਦ 'ਚ ਤੁਸੀਂ ਇੱਥੇ ਕੰਮ ਕਰੋ, ਨਾਲ ਨਾਲ ਥੋੜ੍ਹੇ ਥੋੜ੍ਹੇ ਪੈਸੇ ਸੇਵ ਕਰੋ, ਤਾਂ ਜੋ ਤੁਸੀਂ ਐਂਡ 'ਤੇ ਜਾ ਕੇ ਕੋਈ 8-10 ਹਜ਼ਾਰ ਬੰਦੇ ਨੂੰ ਦੇਣਾ, ਉਹ ਵੀ ਤੁਸੀਂ ਆਸਾਨੀ ਨਾਲ ਦੇ ਸਕੋ, ਠੀਕ ਆ। ਉਹਦੇ ਵਿੱਚ ਵੀ ਇਹ ਹੁੰਦਾ ਬਾਈ ਵੀ ਪੈਸੇ ਉਦੋਂ ਬੰਦੇ ਨੂੰ ਦੇਣੇ ਆ ਕੰਟਰੈਕਟ ਵਾਲੇ ਨੂੰ ਜਦੋਂ ਤੁਹਾਡੇ ਫਿੰਗਰਾਂ ਦੀ ਡੇਟ ਚੱਕੀ ਜਾਂਦੀ ਆ ਵੀ ਪੇਪਰ ਪਾਸ ਹੋ ਗਏ, ਉਦੋਂ ਦੇਣੇ ਹੁੰਦੇ ਆ ਵੀ ਆ ਪਾਸ ਹੋ ਗਏ।
ਜਦੋਂ ਤੁਹਾਡੇ ਪੇਪਰ ਪਾਸ ਹੋ ਗਏ।
ਇਹ ਨਹੀਂ ਹੈਗਾ ਵੀ ਉਹਨੂੰ ਵੀ ਪਹਿਲਾਂ ਹੀ ਫੜਾ ਦੇਣੇ ਆ।
ਪੇਪਰ ਜਮ੍ਹਾਂ ਕਰਾਉਣ ਤੋਂ ਪਹਿਲਾਂ ਵੀ ਤੁਸੀਂ ਆਪਣਾ ਸਾਰਾ ਜਿਹੜੇ ਬੰਦੇ ਤੋਂ ਇੰਪ੍ਰੈਸੇ ਦਾ ਤੁਸੀਂ ਲੈ ਰਹੇ ਜੇ ਸਾਰੀ ਡਿਟੇਲ, ਉਹ ਤੁਸੀਂ ਆਪਣੀ ਵਕੀਲ ਤੋਂ ਵੀ ਪਹਿਲਾਂ ਚੈੱਕ ਕਰਾ ਸਕਦੇ ਜੇ ਕਿ ਭਾਈ ਉਹਦਾ ਫਲਾਨੇ ਬੰਦੇ ਦਾ ਜਿਹਦੇ ਤੁਸੀਂ ਕੰਟਰੈਕਟ ਲਿਆ ਵਾ, ਉਹਦਾ ਕੋਈ ਪਹਿਲਾਂ ਰਿਕਾਰਡ ਮਾੜਾ ਤਾਂ ਨਹੀਂ।
ਹੂੰ ਹੂੰ
ਉਹ ਤੁਹਾਨੂੰ ਇੰਨੀ ਕੁ ਡਿਟੇਲ 'ਤੇ ਤੁਹਾਨੂੰ ਅੱਜ ਕੱਲ੍ਹ ਵਕੀਲ ਦੇ ਦਿੰਦੇ ਆ।
ਹੂੰ
ਉਹ ਹਮੇਸ਼ਾ ਲੈਣੀ ਚਾਹੀਦੀ ਆ, ਬੰਦੇ ਨੂੰ ਪਤਾ ਹੁੰਦਾ ਆ ਕਿ ਮੇਰੇ ਪੇਪਰ ਪਾਸ ਹੋ ਜਾਣਗੇ ਜਾਂ ਨਹੀਂ ਹੋਣਗੇ।
ਹੂੰ ਸਾਡਾ ਵੀਡੀਓ ਬਣਾਉਣ ਦਾ ਇਹ ਮਕਸਦ ਇਹੀ ਸੀ ਵੀ ਜਿੰਨੇ ਸਾਡੇ ਵੀਰ ਭੈਣ ਭਰਾ ਪਿੱਛੋਂ ਆ ਰਹੇ ਆ, ਚਲੋ ਠੀਕ ਹੈ, ਜਦੋਂ ਅਸੀਂ ਆਏ ਸੀ ਸਾਨੂੰ ਵੀ ਕਿਸੇ ਨੇ ਸਹਾਰਾ ਲਾਇਆ, ਚਲ ਅੱਜ ਸਾਡੇ ਕੋਲ ਥੋੜ੍ਹੀ ਜਿਹੀ ਜਾਣਕਾਰੀ ਆ ਤਾਂ ਅਸੀਂ ਸੋਚਿਆ ਵੀ ਅਸੀਂ ਵੀ ਤੁਹਾਡੇ ਨਾਲ ਸ਼ੇਅਰ ਕਰੀਏ।
ਠੀਕ ਹੈ, ਸ਼ੇਅਰ ਕਰਾਂਗੇ ਤਾਂ ਤੁਹਾਨੂੰ ਕੁਛ ਨਾ ਕੁਛ ਪਤਾ ਲੱਗੂਗਾ। ਬਾਕੀ ਜੇ ਕਿਸੇ ਹੋਰ ਵੀਰ ਭੈਣ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਵੇ, ਕੁਛ ਪੁੱਛਣਾ ਹੋਵੇ, ਸਾਨੂੰ ਕਮੈਂਟਾਂ 'ਚ ਲਿਖ ਸਕਦੇ ਆ ਅਤੇ ਜਿੰਨੀ ਕੁ ਸਾਡੇ ਕੋਲ ਹੋਈ ਜਾਂ ਅਸੀਂ ਇੱਧਰ ਉੱਧਰੋਂ ਪੁੱਛ ਗਿੱਛ ਕੇ ਤੁਹਾਨੂੰ ਦੱਸ ਦਿਆਂਗੇ। ਪਰ ਇਹ ਜ਼ਰੂਰ ਆ ਵੀ ਜਦੋਂ ਤੁਸੀਂ ਆਓ, ਆਪਦਾ ਮਨ ਬੰਨ੍ਹ ਕੇ ਆਓ। ਮਾਂ ਬਾਪ ਤੁਹਾਨੂੰ ਉੱਥੋਂ ਭੇਜਦਾ, ਆਪਣਾ ਢਿੱਡ ਪੇਟ ਬੰਨ੍ਹ ਕੇ ਭੇਜਦਾ, ਕੋਈ ਕਰਜ਼ੇ ਚੱਕ ਕੇ ਆਉਂਦਾ, ਕੋਈ ਕਿੱਦਾਂ ਆਉਂਦਾ, ਕੋਈ ਕਿੱਦਾਂ ਆਉਂਦਾ। ਅਤੇ ਆਪਦਾ ਪੂਰਾ ਇੰਨਾ ਕੁ ਬਸ ਉਹ ਕਰਕੇ ਆਇਓ ਕਿ ਜਿਹੜੇ ਪੈਸੇ ਤੁਸੀਂ ਲਾ ਕੇ ਆਏ ਹੋ, ਮਾਂ ਪਿਓ ਦੇ ਦੁਬਾਰਾ ਝੋਲੀ ਪਾ ਸਕੋ ਜਾਂ ਜਿਹਦਾ ਕਰਜ਼ਾ ਉਹਨੂੰ ਮੋੜ ਸਕੋ। ਇਹ ਨਹੀਂ ਹੈਗਾ ਤੁਸੀਂ ਇੱਥੇ ਆਓ, ਇੱਥੇ ਕਈ ਬੰਦੇ ਕੀ ਕਰਦੇ, ਇੱਥੇ ਆਉਂਦੇ ਆ, ਮੇਰੇ ਵਰਗਾ ਨੂੰ ਉਂਗਲ ਲਾ ਦਿੰਦਾ, ਯਾਰ ਜੇ ਤੈਨੂੰ ਕੰਮ ਨਹੀਂ ਮਿਲਿਆ, 3 ਮਹੀਨੇ ਹੋ ਗਏ, ਨਹੀਂ ਬਾਈ ਤੂੰ ਇੱਥੋਂ ਇਟਲੀ ਚੜ੍ਹ ਜਾ, ਬਾਈ ਤੂੰ ਇੱਥੇ ਫਰਾਂਸ ਵਗ ਜਾ, ਉੱਥੇ ਬਹੁਤ ਕੰਮ ਆ, ਬਾਈ ਤੂੰ ਜਰਮਨ ਵਗ ਜਾ। ਜੇ ਤੁਸੀਂ ਨਹੀਂ ਪੱਕੇ ਹੋਣਾ ਫਿਰ ਤਾਂ ਜਿੱਥੇ ਮਰਜ਼ੀ ਵਗ ਜਾਓ, ਕੋਈ ਚੱਕਰ ਨਹੀਂ।
ਜਿੱਥੇ ਮਰਜ਼ੀ ਜਾਓ,
ਜੇ ਤੁਸੀਂ ਸੋਚ ਕੇ ਆਏ ਵੀ ਮੈਂ ਪੱਕਾ ਵੀ ਹੋਣਾ ਅਤੇ ਮੈਂ ਸੈਟਲ ਵੀ ਹੋਣਾ, ਫਿਰ ਤੁਸੀਂ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ। ਜਿੰਨਾ ਕੁ ਮਿਲਦਾ ਕੰਮ ਤੁਸੀਂ ਉਨਾ ਕੁ ਲੱਭੋ, ਆਪਦਾ ਕਰੋ ਆਰਾਮ ਨਾਲ ਸਕੂਨ 'ਚ, ਠੀਕ ਹੈ।
ਓਨੇ 'ਚ ਹੀ ਰਾਜੀ ਰਹੋ।
ਬਾਕੀ ਵੀਡੀਓ ਹੁਣ ਕੰਟੀਨਿਊ ਅਸੀਂ ਪਾਉਂਦੇ ਰਵਾਂਗੇ, ਜਿੱਦਾਂ ਜਿੱਦਾਂ ਕੋਈ ਜਾਣਕਾਰੀ ਸਾਨੂੰ ਮਿਲੂਗੀ ਤਾਂ ਅਸੀਂ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅਸੀਂ ਕੰਮ ਰਾਈਡਰ, ਗਲੋਬੋ ਰਾਈਡਰ ਦਾ ਅਸੀਂ ਕੰਮ ਕਰਦੇ ਹਾਂ, ਉਹਦੇ ਬਾਰੇ ਵੀ ਇੱਕ ਸਪੈਸ਼ਲ ਵੀਡੀਓ ਮੈਂ ਬਣਾਉਂਗਾ ਵੀ ਜਿਹੜੇ ਬੰਦੇ ਨਵੇਂ ਆਏ ਆ ਜਾਂ ਆਉਂਦੇ, ਉਹ ਸੋਚਦੇ ਯਾਰ ਮੈਂ ਕੀ ਕੰਮ ਕਰਾਂ, ਅਤੇ ਜਦੋਂ ਸੋਚਦੇ ਮੈਂ ਯਾਰ ਰਾਈਡਰ ਦਾ ਮੈਨੂੰ ਆਈਡੀ ਮਿਲਦੀ ਹੈ ਅਤੇ ਮੈਂ ਆਈਡੀ ਚਲਾਵਾਂ, ਅਤੇ ਫਿਰ ਉਹ ਸੋਚਦਾ ਯਾਰ ਮੈਂ ਚਲਾਊਂ ਕਿਵੇਂ। ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਸੌਖਾ ਕੰਮ ਆ। ਉਹ ਵੀ ਮੈਂ ਸਪੈਸ਼ਲ ਵੀਡੀਓ ਬਣਾ ਕੇ ਜਦੋਂ ਅਸੀਂ ਆਪ ਕੰਮ ਕਰਦੇ ਹੋਏ ਉਹਦੀ ਪ੍ਰੋਪਰ ਵੀਡੀਓ ਬਣਾਉਣੀ ਹੈ ਵੀ ਇੱਦਾਂ ਇੱਦਾਂ ਕਿੱਦਾਂ ਔਡਰ ਚੁੱਕਣੇ ਆ, ਕਿੱਦਾਂ ਪਿਕ ਕਰਨੇ, ਕਿੱਦਾਂ ਡਰੋਪ, ਸਭ ਕੁਛ ਉਹਦੇ 'ਚ ਟੋਟਲ ਹੀ ਜਾਣਕਾਰੀ ਐਡ ਕਰ ਦਿਆਂਗੇ।
ਹਾਂਜੀ, ਟੋਟਲੀ ਮੈਂਸ਼ਨ ਕੀਤਾ ਜਾਊਗਾ ਜੀ।
ਹਾਂ, ਤਾਂ ਕਰਕੇ ਇਹ ਹੈ ਵੀ ਜਿਹਨੇ ਵੀ ਆਉਣਾ ਆਓ, ਵਿਦੇਸ਼ ਆਪਣੇ ਲਈ ਬਣੇ ਆ, ਕੋਈ ਕਿਸੇ ਦੇ ਪਿਓ ਦਾ ਇੱਥੇ ਰਾਜ ਨਹੀਂ। ਜਦੋਂ ਰਿਸ਼ਤੇਦਾਰਾਂ ਨੂੰ ਫੋਨ ਕਰੀਦਾ ਨਾ ਵੱਡੀਆਂ ਵੱਡੀਆਂ ਕੰਟਰੀਆਂ 'ਚ, ਉਹ ਕਹਿੰਦੇ ਯਾਰ ਇੱਥੇ ਤਾਂ ਐਂ ਨਹੀਂ, ਇੱਥੇ ਐਂ ਨਹੀਂ। ਚਲੋ ਭਾਈ, ਜਦੋਂ ਤੁਸੀਂ ਗਏ ਸੀ, ਉਹ ਜਿਹੜੇ ਗਾਂਹ ਵਾਲੇ ਸੀ ਉਹ ਤੁਹਾਨੂੰ ਵੀ ਕਹਿੰਦੇ ਹੋਣਗੇ ਵੀ ਇੱਥੇ ਐਂ ਨਹੀਂ, ਉੱਥੇ ਉਹ ਨਹੀਂ, ਤੁਸੀਂ ਵਗ ਗਏ, ਤੁਸੀਂ ਸੈੱਟ ਹੋ ਗਏ। ਅਤੇ ਉਹ ਇਹ ਚਲੋ ਆਪਣੇ ਲੋਕਾਂ ਦੀ ਰੀਤ ਹੈ, ਕਰ ਦਿੰਦੇ ਆ। ਇੱਦਾਂ ਨਹੀਂ ਬਸ ਤੁਸੀਂ ਆਪਦੀ ਕਿਸਮਤ ਅਜਮਾਓ, ਕਿਸੇ ਦੀ ਮਿੰਨਤ ਕਰਨ ਦੀ ਲੋੜ ਨਹੀਂ। ਆਪਦਾ ਲੱਕ ਅਜਮਾਓ, ਤੁਹਾਡਾ ਵੀਜ਼ਾ ਆਉਂਦਾ ਚੜ੍ਹਿਓ, ਠੀਕ ਹੈ। ਪਰ ਚੜ੍ਹਨ ਤੋਂ ਪਹਿਲਾਂ ਇੰਨਾ ਕੁ ਆਪਦਾ ਵੈਲ ਐਂਡ ਗੁੱਡ ਹੋ ਕੇ ਆਓ ਕਿ ਪਿੱਛੇ ਮੁੜਨ ਦੀ ਲੋੜ ਨਾ ਪਵੇ। ਜੇ ਆਪਣੇ ਠੀਕ ਆ, ਲੋਕ ਕਹਿੰਦੇ ਆ ਕਮੈਂਟਾਂ 'ਚ ਵੀ ਯਾਰ ਤੁਸੀਂ ਬਾਈ ਫਿਰ ਬਾਹਰ ਜਾਣ ਦੀ ਲੋੜ ਕੀ ਆ। ਠੀਕ ਆ, ਉਹਨੂੰ ਨਹੀਂ ਲੋੜ, ਜਿਹਦਾ ਸਰਦਾ ਵਰਦਾ ਉਹ ਆਵੇ ਵੀ ਨਾ ਬਈ, ਅਸੀਂ ਕਹਿੰਦੇ ਹਾਂ ਨਾ ਆਓ, ਠੀਕ ਆ।
ਨਾ
ਜਿਹਦੀ ਕੋਈ ਨਹੀਂ ਸੈਟਿੰਗ, ਜਿਹਨੇ ਆਪਦੇ ਫਿਊਚਰ ਬਣਾਉਣਾ, ਬੱਚਿਆਂ ਦਾ ਫਿਊਚਰ ਬਣਾਉਣਾ ਜਾਂ ਅੱਗੇ ਜਾ ਕੇ ਲਾਈਫ 'ਚ ਕੁਛ ਕਰਨਾ, ਠੀਕ ਹੈ।
ਜਿੰਨੇ ਵੀ ਕਿਸੇ ਨੇ ਆਉਣਾ ਵਾ, ਇੰਨਾ ਕੁ ਮਾਈਂਡ ਪ੍ਰਿਪੇਅਰ ਕਰਕੇ ਆਵੇ ਬੰਦਾ ਕਿ ਆਹ ਆਹ ਹਾਲਾਤ ਕੱਲ੍ਹ ਨੂੰ ਹੋਣੇ ਆ, ਤੇ ਉਸ ਹਿਸਾਬ ਨਾਲ ਬੰਦਾ ਪ੍ਰਿਪੇਅਰ ਹੁੰਦਾ, ਬੰਦੇ ਨੂੰ ਪਤਾ ਹੁੰਦਾ ਵਾ।
ਹਾਂ, ਹੋਣੇ ਆ। ਹਾਂ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਜੇ ਆਪਣੇ ਮੁਲਕਾਂ 'ਚ ਇੰਨੀ ਕੁ ਉਹ ਹੋਵੇ, ਇੰਨੀ ਕੁ ਵੈਲਿਊ ਹੋਵੇ ਪੈਸੇ ਦੀ ਜਾਂ ਇੰਨਾ ਕੁ ਸਿਸਟਮ ਆਪਣੀ ਗੌਰਮੈਂਟਾਂ ਨੇ ਕੀਤਾ ਹੋਵੇ, ਤਾਂ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ, ਠੀਕ ਆ। ਪਰ ਠੀਕ ਆ, ਜੇ ਬੰਦਾ ਬਾਹਰ ਆਉਂਦਾ ਆਪਦੇ ਫਿਊਚਰ ਲਈ ਆਉਂਦਾ, ਆਉਣਾ ਵੀ ਚਾਹੀਦਾ, ਕੋਈ ਵੱਡੀ ਗੱਲ ਨਹੀਂ। ਜੇ ਆਪਾਂ ਅੱਗੇ ਵੱਧਦੇ ਹਾਂ ਕੰਮ ਕਰਨ ਲਈ ਤਾਂ ਜ਼ਰੂਰ, ਪਰ ਇਹ ਆ ਵੀ ਕੰਮ ਸਿੱਖ ਕੇ ਆਓ, ਕੋਈ ਵੀ ਕੰਮ ਸਿੱਖ ਕੇ ਆ ਜਾਓ, ਠੀਕ ਆ। ਜੋ ਤੁਹਾਡੇ 'ਚ ਟੈਲੈਂਟ ਆ ਉਹ ਸਿੱਖ ਕੇ ਆਓ, ਤਾਂ ਜੋ ਤੁਹਾਨੂੰ ਇੱਥੇ ਆਸਾਨੀ ਨਾਲ ਕੰਮ ਮਿਲ ਜੇ। ਜੇ ਕੰਮ ਨਹੀਂ ਸਿੱਖਦੇ ਫਿਰ ਉਹੀ ਗੱਲ ਵੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਕੰਮ ਮਿਲ ਜੂਗਾ ਪਰ ਟਾਈਮ ਲੱਗ ਜਾਂਦਾ, ਫਿਰ ਇੱਥੇ ਆ ਕੇ ਸਿੱਖੋਗੇ ਨਵੇਂ ਸਿਰੇ ਤੋਂ, ਹੈ ਨਾ।
ਟਾਈਮ ਲੱਗ ਜਾਂਦਾ ਵਾ।
ਬੰਦਾ ਉਹ ਬੰਦੇ ਨੂੰ ਫਿਰ ਪੈਸੇ ਵੀ ਉਨੇ ਕੁ ਘੱਟ ਮਿਲਦੇ। ਜੇ ਬੰਦਾ ਪ੍ਰੋਪਰ ਹੋਊਗਾ, ਜੇ ਕਿਸੇ ਬੰਦੇ ਨੇ ਕਹਿ ਤਾ ਬਈ ਮੈਨੂੰ ਟਰਾਈ ਦੇ ਮੈਨੂੰ ਕੰਮ ਦੀ, ਅਤੇ ਟਰਾਈ ਦਿੱਤੀ, ਪੜਕ ਦੇ ਨੇ ਕੰਮ ਆਉਂਦਾ, ਅਗਲਾ ਕਹਿੰਦਾ ਠੀਕ ਆ ਬਈ ਕੰਮ ਤੈਨੂੰ ਆਉਂਦਾ, ਓਕੇ ਆ, ਚੱਲ ਆ ਜਾ, ਕੋਈ ਗੱਲ ਨਹੀਂ, ਠੀਕ ਆ। ਤਾਂ ਕਰਕੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਜੇ ਇੱਥੇ ਤੁਸੀਂ Spain ਦੇ ਵਿੱਚ ਆਉਣਾ ਚਾਹੁੰਦੇ ਹੋ, ਜੀ ਸਦਕੇ ਆਓ, ਪਰ ਇੰਨਾ ਕੁ ਆਪਦਾ ਕਰਕੇ ਆਓ ਵੀ ਤੁਹਾਨੂੰ 2 ਸਾਲ ਆਪਣਾ ਔਖਾ ਟਾਈਮ ਦੇਖਣਾ ਪੈ ਵੀ ਸਕਦਾ, ਨਹੀਂ ਵੀ ਦੇਖਣਾ ਪੈ ਸਕਦਾ। 2 ਸਾਲ ਤੁਸੀਂ ਕੱਟਣੇ ਕੱਟਣੇ ਆ, ਜਿਵੇਂ ਮਰਜ਼ੀ ਕੱਟ ਲਓ, ਔਖੇ ਕੱਟ ਲਓ, ਸੌਖੇ ਕੱਟ ਲਓ, ਹੱਸ ਕੇ ਕੱਟ ਲਓ, ਰੋ ਕੇ ਕੱਟ ਲਓ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪੇਪਰ ਮਿਲ ਜਾਂਦੇ ਆ, ਫਿਰ ਤੁਸੀਂ ਆਪਦੀ ਮਰਜ਼ੀ ਦੇ ਮਾਲਕ ਆਪ ਹੋ ਜਾਂਦੇ ਹੋ, ਠੀਕ ਹੈ। ਅਤੇ ਬਸ ਪਦਰੋਨਾਮੈਂਟਾਂ ਦੇ ਨਾਂ 'ਤੇ ਕਿਸੇ ਨੂੰ ਐਕਸਟਰਾ ਪੈਸਾ ਨਹੀਂ ਫੜਾਉਣਾ। ਜਿੰਨਾ ਚਿਰ ਤੁਹਾਡੀ ਬੰਦਾ ਲੈਟਰ ਹੱਥ 'ਚ ਨਹੀਂ ਫੜਾਉਂਦਾ, ਤੁਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਬਿਨਾਂ ਯਕੀਨ ਤੋਂ ਕੋਈ ਕਿਸੇ ਨੂੰ ਪੈਸਾ ਨਹੀਂ ਦੇਣਾ।
ਕੰਟਰੈਕਟ ਦਾ ਵੀ ਕੋਈ ਕਿਸੇ ਨੂੰ ਪੈਸਾ ਨਹੀਂ ਦੇਣਾ ਜਦੋਂ ਤੁਹਾਡਾ ਟਾਈਮ ਪੂਰਾ ਹੋ ਜਾਂਦਾ। ਆਓ, ਮੋਸਟ welcome, ਠੀਕ ਹੈ। ਵਿਦੇਸ਼ ਆਪਣੇ ਲੋਕਾਂ ਲਈ ਬਣੇ ਆ, ਕੰਮ ਕਰਨ ਲਈ ਬਣੇ ਆ, ਮਿਹਨਤ ਵਾਲੇ ਲੋਕਾਂ ਲਈ ਬਣੇ ਆ ਵੀ ਭਾਈ ਇੱਥੇ ਆ ਕੇ ਮਿਹਨਤ ਕਰਨੀ ਆ, ਜੇ ਮਿਹਨਤ ਕਰਾਂਗੇ ਤਾਂ ਫਲ ਜ਼ਰੂਰ ਮਿਲੂਗਾ। ਬਾਕੀ ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਜਲਦੀ ਤੋਂ ਜਲਦੀ ਨਵੀਂ ਵੀਡੀਓ ਲੈ ਕੇ ਪਹੁੰਚਿਆ ਕਰਾਂਗੇ, ਕਿਉਂਕਿ ਅਸੀਂ ਵੀ ਕੰਮਕਾਰ ਵਾਲੇ ਹਾਂ, ਕੰਮਕਾਰ ਕਰਦੇ ਹਾਂ, ਨਾਲ ਨਾਲ ਵੀਡੀਓ ਵੀ ਬਣਾਇਆ ਕਰਾਂਗੇ ਅਤੇ ਤੁਹਾਨੂੰ ਜੋ ਜੋ ਜਾਣਕਾਰੀ ਚਾਹੀਦੀ ਹੈ ਤੁਹਾਨੂੰ ਜ਼ਰੂਰ ਮਿਲਿਆ ਕਰੂਗੀ।
ਹਾਂਜੀ,
ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।